ਕੀ ਤੁਹਾਡੇ ਨਾਲ ਵੀ ਕਦੀ ਸਕੈਮ ਹੋਇਆ, ਤੁਹਾਡੀ ਹਰਾਸਮੈਂਟ ਹੋਈ ਹੈ ਜਾਂ ਤੁਹਾਨੂੰ ਕਦੇ ਔਨਲਾਈਨ ਟਾਰਗੇਟ ਕੀਤਾ ਗਿਆ ਆ? ਜੇ ਇਹਨਾਂ ਚੋਂ ਕਿਸੇ ਦਾ ਵੀ ਆਨਸਰ ਯੈਸ ਆ, ਤਾਂ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਇੰਡੀਆ ਦੇ ਨੈਸ਼ਨਲ ਸਾਈਬਰ ਕ੍ਰਾਈਮ ਪੋਰਟਲ ਤੇ ਸਟੈਪ ਬਾਏ ਸਟੈਪ ਆਪਣੀ ਕੰਪਲੇਂਟ ਕਿਸ ਤਰ੍ਹਾਂ ਦਰਜ ਕਰ ਸਕਦੇ ਆ। ਅੱਗੇ ਵਧਣ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ ਕਿ ਮੇਰੇ YouTube channel Just Sukhraj ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਮੇਰੀ ਨੈਕਸਟ ਵੀਡੀਓ ਦੀ ਇਨਫੋਰਮੇਸ਼ਨ ਆਪ ਸਭ ਤੱਕ ਪਹੁੰਚ ਸਕੇ। ਵੈਬਸਾਈਟ ਨੇਮ ਹੈ cybercrime dot gov dot in। ਉਸ ਦੇ ਵਿੱਚ ਕੀ ਕਰਨਾ ਹੈ? ਆਪਸ਼ਨ ਆਏਗੀ ਰਜਿਸਟਰ ਏ ਕੰਪਲੇਂਟ। ਨੈਕਸਟ ਕੀ ਹੈ? ਤੁਸੀਂ ਰਾਈਟ ਜਿਹੜੀ ਕੰਪਲੇਂਟ ਹੈ ਤੁਹਾਡੇ ਨਾਲ ਰਿਲੇਟਡ ਹੈ, ਉਹ ਸਿਲੈਕਟ ਕਰਨੀ ਹੈ। ਵੂਮਨ ਚਾਈਲਡ ਰਿਲੇਟਡ ਕ੍ਰਾਈਮ, ਜਾਂ ਤੁਹਾਡੇ ਨਾਲ ਕੋਈ ਫਾਈਨੈਂਸ਼ੀਅਲ ਠੱਗੀ ਹੋਈ ਹੈ, ਜਾਂ ਇਸ ਤੋਂ ਇਲਾਵਾ ਕੋਈ ਹੋਰ ਸਾਈਬਰ ਕ੍ਰਾਈਮ ਹੈ। ਅੱਜ ਦੇ ਦੌਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਸਾਈਬਰ ਠੱਗੀ ਵੱਜ ਰਹੀ ਹੈ, ਉਹ ਫਾਈਨੈਂਸ਼ੀਅਲ ਫਰਾਡ ਲਈ ਹੈ। ਆਪਾਂ ਕੀ ਕਰਦੇ ਹਾਂ? ਫਾਈਨੈਂਸ਼ੀਅਲ ਫਰਾਡ ਦੇ ਉੱਪਰ ਕਲਿੱਕ ਕਰਦੇ ਹਾਂ। ਬਾਅਦ register a complaint. Next step, file a complaint. I accept. Next ਕੀ ਹੈ? ਅਗਰ ਅਸੀਂ ਨਿਊ ਯੂਜ਼ਰ ਹਾਂ ਤਾਂ click here for new user. ਆਪਣੀ ਸਟੇਟ ਸਿਲੈਕਟ ਕਰਨੀ ਹੈ। Then login I D, preferably your email I D. Email I D ਤੁਹਾਡੀ ਜਿਹੜੀ ਹੈ login I D, mobile number enter ਕਰਨਾ ਤੇ O T P ਦੇ ਉੱਪਰ ਕਲਿੱਕ ਕਰ ਦੇਣਾ। O T P ਆ ਕੇ ਤੁਸੀਂ ਇਸ ਵੈਬਸਾਈਟ ਦੇ ਵਿੱਚ ਰਜਿਸਟਰ ਹੋ ਜਾਓਗੇ। Then register ਹੋਣ ਤੋਂ ਬਾਅਦ ਕੀ ਕਰਨਾ ਆ? Click here for existing user ਦੇ ਵਿੱਚ ਕੀ ਹੈ? Report cyber crime, online financial fraud ਆਪਾਂ ਸਿਲੈਕਟ ਕੀਤਾ ਸੀ। Then ਉਹਦੀ ਸਬ ਕੈਟਾਗਰੀ ਕੀ ਹੈ? ਆਧਾਰ ਅਨੇਬਲਡ ਪੇਮੈਂਟ ਸਿਸਟਮ ਨਾਲ ਜਾਂ ਡੈਬਿਟ ਕਾਰਡ, ਕ੍ਰੈਡਿਟ ਕਾਰਡ ਨਾਲ, ਈ ਵਾਲਟ ਫਰਾਡ ਕਾਲ ਨਾਲ, ਇੰਟਰਨੈਟ ਬੈਂਕਿੰਗ ਨਾਲ, ਯੂਪੀਆਈ ਰਿਲੇਟਡ। ਜਿਹੜੀ ਕਰੈਕਟ ਕੈਟਾਗਰੀ ਆ, ਉਸ ਨੂੰ ਸਿਲੈਕਟ ਕਰ ਲੈਣਾ। Then have you lost money? ਕੀ ਇਸ ਦੌਰਾਨ ਤੁਸੀਂ ਪੈਸੇ ਤੁਹਾਡੇ ਚੋਰੀ ਹੋਏ ਆ ਜਾਂ ਨਹੀਂ ਹੋਏ? ਜੇ ਯੈਸ, then ਉਹ ਅਕਾਊਂਟ ਡਿਟੇਲ ਤੁਹਾਡੀ ਮੰਗੇਗਾ। ਤੁਹਾਡੇ ਕੋਲ ਸਸਪੈਕਟ ਡਿਟੇਲ ਹੈਗੀ ਆ ਜਿਨ੍ਹਾਂ ਨੇ ਤੁਹਾਡੀ ਚੋਰੀ ਕੀਤੀ ਹੈ, then ਇਹ ਵੀ ਸਿਲੈਕਟ ਕਰ ਲੈਣਾ। ਇਸ ਤਰ੍ਹਾਂ ਕਰ ਲੈਣਾ। ਅਗਰ ਨਹੀਂ, then ਨੋ ਕਰ ਦੇਣਾ। ਉਸ ਤੋਂ ਬਾਅਦ ਡੇਟ ਸਿਲੈਕਟ ਕਰਨੀ ਹੈ।
Is there delay in reporting? Reporting 'ਚ ਕੋਈ ਦੇਰੀ ਹੋਈ ਹੈ? ਨੋ। ਜੇ ਹੋਈ ਹੈ ਤਾਂ yes। Where did the reason select ਕਰਨ ਦਾ, where did the incident occur? ਤੁਹਾਡੇ ਨਾਲ ਜਿਹੜਾ ਫਰਾਡ ਹੋਇਆ, ਈਮੇਲ ਥਰੂ ਹੋਇਆ, ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ, WhatsApp ਜਾਂ ਮੋਬਾਈਲ ਐਪ ਥਰੂ ਹੋਇਆ, ਉਹ ਅਪਰੋਪਰੀਏਟ ਸਿਲੈਕਟ ਕਰ ਲੈਣਾ। ਇਨਫੋਰਮੇਸ਼ਨ ਅਪਲੋਡ ਕਰਨ ਤੋਂ ਬਾਅਦ save as draft and next ਕਰ ਦੇਣਾ। ਇਸ ਤਰ੍ਹਾਂ ਤੁਸੀਂ ਨੈਕਸਟ ਕਰ ਦੇਣਾ। ਨੈਕਸਟ ਕੀ ਹੈ? ਪਲੀਜ਼ ਸ਼ੇਅਰ it respect, ਅਗਰ ਤੁਹਾਨੂੰ ਸਸਪੈਕਟਡ ਤੇ please do not share suspect mobile in other field, field 'ਚ ਮੋਬਾਈਲ ਨੰਬਰ ਨਹੀਂ ਇਹ, ਕਿਉਂਕਿ ਅਗਰ ਹੋ ਸਕਦਾ ਹੈ ਤੁਹਾਨੂੰ ਇਨਫੋਰਮੇਸ਼ਨ ਨਾ ਪਤਾ ਹੋਵੇ, ਇਸ ਲਈ ਇਹ ਕੰਪਲਸਰੀ ਨਹੀਂ ਹੈ। Save as draft and next ਕਰ ਸਕਦੇ ਹਾਂ। ਨੈਸ਼ਨਲ ਆਈਡੀ ਜਿਸ ਤਰ੍ਹਾਂ ਹੀ ਅਪਲੋਡ ਕੀਤੀ, ਸੇਵ ਐਂਡ ਪ੍ਰੀਵਿਊ ਕਰਨ ਤੋਂ ਬਾਅਦ I agree, confirm and submit ਕਰ ਦੇਣਾ। ਇਸ ਤਰ੍ਹਾਂ ਤੁਹਾਡੇ ਮੋਬਾਈਲ ਤੇ ਇੱਕ ਮੈਸੇਜ ਆਏਗਾ, ਤੁਹਾਡੀ ਇਨਫੋਰਮੇਸ਼ਨ ਜਿਹੜੀ ਸਬਮਿਟ ਹੋ ਗਈ। ਇਸ ਤਰ੍ਹਾਂ ਅਸੀਂ ਆਪਣੀ ਸਾਡੇ ਨਾਲ ਆਨਲਾਈਨ ਠੱਗੀ ਦਾ ਜਿਹੜਾ ਸਾਈਬਰ ਕ੍ਰਾਈਮ ਵੈਬਸਾਈਟ ਦੇ ਥਰੂ ਅਸੀਂ ਰਿਪੋਰਟ ਕਰ ਸਕਦੇ ਹਾਂ। ਅਸੀਂ ਇੱਕ ਨੌਂ ਤਿੰਨ ਜ਼ੀਰੋ, ਮੈਂ ਸਕਰੀਨ ਤੇ ਵੀ ਸ਼ੋਅ ਕਰ ਦੂੰਗਾ, ਇੱਕ ਨੌਂ ਤਿੰਨ ਜ਼ੀਰੋ ਹੈਲਪਲਾਈਨ ਨੰਬਰ ਤੇ ਵੀ ਕਾਲ ਕਰ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਤੁਹਾਡੇ ਨਾਲ ਹੋਈ ਠੱਗੀ ਜਾਂ ਜਾਂ ਤੁਹਾਡੇ ਨਾਲ ਹੋਇਆ ਜਿਹੜੇ ਕੋਈ ਵੀ ਫਰਾਡ ਹੋਇਆ, ਉਸ ਨੂੰ ਅਪਲੋਡ ਡਿਟੇਲ ਕਰ ਸਕਦੇ ਹਾਂ, ਉਸੇ ਕੰਪਲੇਂਟ ਨੂੰ ਟਰੈਕ ਵੀ ਕਰ ਸਕਦੇ ਹਾਂ। Please share and subscribe my YouTube channel Just Sukhraj. ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਜਿਹੜੇ ਕਾਫੀ ਲੋਕ ਆ, ਉਹਨਾਂ ਨੂੰ ਹਲੇ ਸਾਈਬਰ ਕ੍ਰਾਈਮ ਵੈਬਸਾਈਟ ਦਾ ਨਹੀਂ ਪਤਾ ਜਾਂ ਇੱਕ ਨੌਂ ਤਿੰਨ ਜ਼ੀਰੋ ਨੰਬਰ ਦਾ ਨਹੀਂ ਪਤਾ। ਅੱਜ ਕੱਲ੍ਹ ਲੋਕੀ ਬਹੁਤ ਸ਼ਿਕਾਰ ਹੋ ਰਹੇ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਹਰੇਕ ਮੋਬਾਈਲ ਤੱਕ ਪਹੁੰਚਾਇਆ ਜਾਏ ਤਾਂ ਜੋ ਆਨਲਾਈਨ ਠੱਗੀ ਤੋਂ ਬਚ ਸਕੀਏ। ਕਿਸੇ ਨਾਲ ਵੀ ਆਪਣਾ O T P share ਨਹੀਂ ਕਰਨਾ, ਆਪਣੀ ਡਿਟੇਲ ਸ਼ੇਅਰ ਨਹੀਂ ਕਰਨੀ। Please share and subscribe my YouTube channel Just Sukhraj. Thanks for watching.